ਆਹ ਮੇਲੇ ਦੀ ਤਿਆਰੀ ਸਮਝੋ ਕਿ ਅਸੀਂ ਜਿਹੜੇ ਬਾਹਰੋਂ ਆਉਣਗੇ ਲੋਕਾਂ ਨੂੰ ਚੰਗੀ ਮਠਿਆਈ ਖਵਾਵਾਂਗੇ। 10 ਰੁਪਏ ਦੀ ਪਰਚੀ ਹੈ ਮੇਲਾ ਦੇਖਣ ਵਾਸਤੇ।
10 ਜਾਣੇ ਜਾ ਸਕਦੇ 100 ਰੁਪਏ 'ਚ, ਤੁਸੀਂ ਪੁੱਛਿਆ ਸੀ।
ਨੇ ਤਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਲਦਾਂ ਦੀਆਂ ਦੌੜਾਂ ਜਾਂ ਹੋਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਵਿੱਚੋਂ ਹੋ ਸਕੀਆਂ, ਅਵੇਲੇਬਲ ਹੋ ਸਕੇ, ਉਹ ਵੀ Faridkot ਦੇ ਦਰਸ਼ਕਾਂ ਨੂੰ ਅਸੀਂ ਦਿਖਾਵਾਂਗੇ। ਜਦੋਂ ਦੀ ਸਰਕਾਰ ਬਣੀ ਹੈ, ਅਸੀਂ ਟੋਏ ਭਰ ਰਹੇ ਹਾਂ। 100 mm ਦੀ ਪੰਜਾਬ ਦੇ ਵਿੱਚ ਇਕੱਲੀ ਟਾਇਲ ਜੇ ਲੱਗ ਰਹੀ ਹੈ ਤਾਂ ਉਹ Faridkot 'ਚ ਲੱਗ ਰਹੀ, ਕਿਤੇ ਨਹੀਂ ਲੱਗੀ। ਪੁਲ ਚਲਾਵਾਂਗੇ ਜੀ, ਮੁੱਖ ਮੰਤਰੀ ਸਾਹਿਬ ਚਲਾ ਕੇ ਜਾਣਗੇ ਪੁਲ।
ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਹੁਣ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। Faridkot ਦੇ ਵਿਧਾਇਕ ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਬਾਬਾ ਸ਼ੇਖ ਫਰੀਦ ਆਗਮਨ ਪੁਰਬ 2025 ਦੀਆਂ ਤਿਆਰੀਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਅਤੇ ਸਰਕਾਰ ਵੱਲੋਂ ਇਸ ਆਗਮਨ ਪੁਰਬ ਨੂੰ ਯਾਦਗਾਰੀ ਬਣਾਉਣ ਲਈ ਵਿਸ਼ੇਸ਼ ਕਾਰਜ ਆਰੰਭ ਕੀਤੇ ਗਏ ਨੇ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਜੈਤੋ ਸਰਦਾਰ ਅਮੋਲਕ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂ ਵੀ ਹਾਜ਼ਰ ਸਨ। ਵਿਧਾਇਕ ਸੇਖੋਂ ਨੇ ਕਿਹਾ ਕਿ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਤੇ ਇਸ ਵਾਰ ਲਾਈਟ ਐਂਡ ਸਾਊਂਡ ਪ੍ਰੋਗਰਾਮ ਵਿਸ਼ੇਸ਼ ਖਿੱਚ ਦਾ ਕੇਂਦਰ ਹੋਵੇਗਾ ਅਤੇ ਇਸ ਤੋਂ ਇਲਾਵਾ ਮੇਲੇ ਵਿੱਚ ਪੰਜਾਬ ਦੀਆਂ ਰਵਾਇਤੀ ਖੇਡਾਂ ਜਿਵੇਂ ਕਿ ਬੈਲ ਗੱਡੀਆਂ ਦੀ ਦੌੜ ਆਦਿ ਨੂੰ ਵੀ ਸ਼ਾਮਲ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਉਹਨਾਂ ਕਿਹਾ ਕਿ ਇਸ ਵਾਰ ਕਰਾਫਟ ਮੇਲਾ 13 ਸਤੰਬਰ ਤੋਂ 30 ਸਤੰਬਰ ਤੱਕ ਚੱਲੇਗਾ ਅਤੇ ਆਗਮਨ ਪੁਰਬ 19 ਸਤੰਬਰ ਤੋਂ 23 ਸਤੰਬਰ ਤੱਕ ਪਹਿਲਾਂ ਦੀ ਤਰ੍ਹਾਂ ਹੋਵੇਗਾ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਸਰਦਾਰ ਗੁਰਦਿੱਤ ਸਿੰਘ ਸੇਖੋਂ ਅਤੇ ਵਿਧਾਇਕ ਜੈਤੋ ਸਰਦਾਰ ਅਮੋਲਕ ਸਿੰਘ ਕੀ ਕਹਿੰਦੇ ਨੇ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਹਰ ਸਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਨਵਾਂ ਜਿਹੜਾ ਹੈਗਾ ਉਹ ਲੋਕਾਂ ਲਈ ਇੰਟਰਟੇਨਮੈਂਟ ਦਾ ਸਾਧਨ ਜਾਂ ਮੇਲੇ ਵਿੱਚ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਲਈ ਪ੍ਰਬੰਧ ਕਰੀਏ, ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ ਔਰ ਆਨੰਦ ਦੇ ਨਾਲ ਮੇਲਾ ਦੇਖ ਸਕਣ। ਇਸ ਵਾਰ ਅਸੀਂ ਬਹੁਤ ਵੱਡੇ ਪੱਧਰ 'ਤੇ ਜਿਹੜਾ ਹੈਗਾ ਉਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਜਿਹੜੇ ਕਾਫੀ ਸਾਲ ਪਹਿਲਾਂ ਹੁੰਦੇ ਹੁੰਦੇ ਸੀ, ਉਹਨਾਂ ਪ੍ਰੋਗਰਾਮਾਂ ਦਾ ਅਸੀਂ ਕਰ ਰਹੇ ਹਾਂ, ਆਪਣਾ ਆਯੋਜਨ ਕਰ ਰਹੇ ਹਾਂ। ਔਰ ਨਾਲ ਦੀ ਨਾਲ ਹੀ ਜਿਹੜਾ ਹੁਣੇ ਤੋਂ ਅੱਜ ਤੋਂ ਹੀ Faridkot ਨਿਵਾਸੀ ਜਿਹੜੇ ਕਈ ਵਾਰੀ ਉਲਾਂਭਾ ਆਉਂਦਾ ਵੀ ਖਾਣ ਵਾਲੀਆਂ ਚੀਜ਼ਾਂ ਮਾੜੀਆਂ, ਤਾਂ ਉਹ ਦੁਕਾਨਦਾਰਾਂ ਨੂੰ ਜਾਂ ਵੱਡੇ ਜਿਹੜੇ ਕੋਈ ਬ੍ਰਾਂਡਡ ਹੈ, ਇਹ ਸਾਰਿਆਂ ਨੂੰ ਵਾਰਨਿੰਗ ਹੈ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਆਪਦੀ ਕਮੀ ਪੇਸ਼ੀ ਦੂਰ ਕਰ ਲੈਣ। ਇੱਕ ਹਫ਼ਤੇ ਬਾਅਦ ਅਸੀਂ ਹਰ ਬੰਦੇ ਦਾ ਜਿਹੜਾ ਜਿਹੜਾ ਵੀ ਬ੍ਰਾਂਡ ਆ ਜਾਂ ਕੁਛ ਵੀ ਹੈ, ਉਹਦੇ ਜਾ ਕੇ ਆਪ ਚੈੱਕ ਕਰਾਂਗੇ ਔਰ ਜਿਹੜਾ ਦੋਸ਼ੀ ਹੋਇਆ ਉਹਨੂੰ ਫੜ ਕੇ ਜਿਹੜਾ ਉਹ ਜੇਲ੍ਹ 'ਚ ਵੀ ਸਿੱਟਾਂਗੇ। ਜਿਹੜੇ ਜਿਹੜੇ ਲੈਵਲ 'ਤੇ ਵੀ ਉਹਦੀ ਸਜ਼ਾ ਬਣਦੀ ਹੋਈ, ਜਿਹੜਾ ਜੁਰਮਾਨਾ ਬਣਦਾ, ਉਹ ਜੁਰਮਾਨਾ ਵੀ ਕਰਾਵਾਂਗੇ। ਤਾਂ ਅਸੀਂ ਚੰਗੀ ਸਿਹਤ ਦਾ ਵਾਅਦਾ ਜਿਹੜਾ ਕੀਤਾ ਲੋਕਾਂ ਨਾਲ, ਉਹ ਵੀ ਜਿਹੜਾ ਅਸੀਂ ਇਹ ਮੇਲੇ ਤੋਂ ਪਹਿਲਾਂ ਸ਼ੁਰੂ ਕਰ ਦੇਣਾ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਪੰਜਾਬ ਦੇ ਵਿੱਚ ਨਾਮੀ ਹੈ ਜਾਂ ਭਾਰਤ ਦੇ ਨਾਮੀ ਕਈ ਜਿਹੜੇ ਬ੍ਰਾਂਡਸ ਨੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਜੇ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਤੇ ਅਸੀਂ ਉਹਨਾਂ ਨੂੰ ਵੀ ਵੱਖਰੀ ਸਪੇਸ ਦੇਵਾਂਗੇ, ਤਾਂ ਕਿ ਲੋਕਾਂ ਨੂੰ ਚੰਗੀ ਜਿਹੜੀ ਇੱਕ ਵੈਰਾਈਟੀ ਵੀ ਮਿਲੇ ਔਰ ਜਿਹੜੀ ਮਸ਼ਹੂਰ ਚੀਜ਼ ਆ ਉਹਦਾ ਆਨੰਦ ਵੀ ਮਾਣ ਸਕਣ।
ਮੇਲੇ ਦੇ ਵਿੱਚ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਇਸ ਵਾਰ ਸਪੈਸ਼ਲ ਖਿੱਚ ਲੱਗੀਆਂ ਨੇ?
ਲੱਗੇ ਹੋਏ ਆ ਜੀ ਕਾਫੀ, ਜਿਹੜਾ ਸਾਰੇ ਡਿਪਾਰਟਮੈਂਟਾਂ ਨੂੰ ਕਿਹਾ ਕਿ ਉਹ ਡਿਪਾਰਟਮੈਂਟ ਕੀ ਕੀ ਐਕਟੀਵਿਟੀ ਕਰਾ ਸਕਦੇ ਆ। ਪਸ਼ੂ ਪਾਲਣ ਵਿਭਾਗ ਨੂੰ ਵੀ ਕਿਹਾ, ਕਿਸਾਨ ਜਿਹੜੇ ਐਗਰੀਕਲਚਰ ਆਪਣੇ ਨਾਲ ਸੰਬੰਧਿਤ ਮਹਿਕਮੇ ਉਹਨਾਂ ਨੂੰ ਵੀ ਕਿਹਾ, ਹੋਰ ਵੀ ਵੱਖਰੇ ਵੱਖਰੇ ਵਿਭਾਗਾਂ ਨੂੰ, ਜਿਹੜੇ ਮੇਲੇ ਦੇ ਵਿੱਚ ਵਿੱਚ ਲੋਕਾਂ ਨੂੰ ਸਹੂਲਤ ਵੀ ਮਿਲੇ। ਜਿਹੜਾ ਕੋਈ ਬੰਦਾ ਆਉਂਦਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਜਿਹੜਾ ਕੋਈ ਹੈਲਥ ਕੈਂਪ ਵੀ ਵਿੱਚ ਲੱਗੇ ਰਹਿਣ, ਵੀ ਲੋਕ ਜਿਹੜੇ ਆਉਂਦੇ ਆ ਉਹਨਾਂ ਨੂੰ ਹੈਲਥ ਬਾਰੇ ਵੀ ਜਾਣਕਾਰੀ ਹੋਵੇ। ਤਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜਿਹੜਾ ਹਾਲੇ ਉਹ 2-4 ਦਿਨਾਂ 'ਚ ਜਿਹੜਾ ਸਾਰਾ ਫਾਈਨਲ ਕਰ ਦਿਆਂਗੇ। ਡੀਸੀ ਸਾਹਿਬ ਬਹੁਤ ਹਾਂਜੀ।
ਇਸ ਵਾਰ ਮੇਲਾ ਐਡਵਾਂਸ ਲੱਗ ਰਿਹਾ ਜੀ? ਇਸ ਵਾਰ ਮੇਲਾ ਐਡਵਾਂਸ?
ਹਾਂ, ਇਸ ਵਾਰੀ ਜਿਹੜਾ ਨਾ ਝੋਨੇ ਦੀ ਫਸਲ ਆ ਜਿਹੜੀ, ਉਹ 15 ਦਿਨ 20 ਦਿਨ ਪਹਿਲਾਂ ਬੀਜੀ ਗਈ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਤਾਂ ਉਹਦੇ ਫਸਲ ਦੇ ਆਉਣ ਦੇ ਸਾਰ ਵੀ ਪਹਿਲਾਂ, ਇਸ ਕਰਕੇ ਜਿਹੜਾ ਮੇਲਾ ਪਿੱਛੇ ਚਲਿਆ ਜਾਂਦਾ ਸੀ। ਇਹ 'ਚ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ, ਸਿਰਫ ਤਬਦੀਲੀ ਕੀਤੀ ਗਈ ਹੈ ਜਿਹੜਾ ਕਰਾਫਟ ਮੇਲਾ ਉਹ 13 ਤਰੀਕ ਤੋਂ ਸ਼ੁਰੂ ਹੋ ਕੇ 23 ਤੱਕ ਚੱਲੂਗਾ। ਬਾਕੀ ਜਿਹੜਾ 19 ਤੋਂ 23 ਸਤੰਬਰ ਵਾਲਾ ਬਾਬਾ ਫਰੀਦ ਜੀ ਦਾ ਮੇਲਾ ਉਹ ਐਜ਼ it is ਰਹੂਗਾ, ਉਹਦੇ ਪ੍ਰੋਗਰਾਮ ਵੀ ਸਾਰੇ ਐਜ਼ it is ਰਹਿਣਗੇ। ਜਿਹੜੇ ਬਾਕੀ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਹੋਣੇ ਆ ਉਹਨਾਂ ਦੇ ਵਿੱਚ ਜਿਹੜਾ ਉਹ ਰੱਦੋ ਬਦਲ ਕੀਤੀ। ਸਾਡੇ ਕਾਫੀ ਵੱਡੇ ਪ੍ਰੋਜੈਕਟ ਜਿਹੜੇ ਚੱਲੀ ਜਾਂਦੇ ਆ, ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਜਿਹੜੇ ਹੈਗਾ ਉਦਘਾਟਨ ਵੀ ਕਰਨੇ ਆ। ਬਾਬਾ ਫਰੀਦ ਦੇ ਮੇਲੇ ਤੱਕ ਉਹ ਕੰਪਲੀਟ ਹੋ ਜਾਣਗੇ। ਕੁਛ ਸਾਡੇ ਜਿਹੜੇ ਕੰਪਲੀਟ ਹੋ ਗਏ, ਲਗਭਗ ਸਾਡੇ ਜਿਹੜੇ 100 ਕਰੋੜ ਦੇ ਕਰੀਬ ਪ੍ਰੋਜੈਕਟ ਹੋਣਗੇ ਜਿਨ੍ਹਾਂ ਦਾ ਅਸੀਂ ਉਦਘਾਟਨ ਕਰਾਂਗੇ ਅਤੇ ਜਾਂ ਅਸੀਂ ਨੀਂਹ ਪੱਥਰ ਰੱਖਾਂਗੇ। ਵੱਡੇ ਵੱਡੇ ਪ੍ਰੋਜੈਕਟ ਹੋਣਗੇ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਕੀ ਹੈ ਕਿ ਮੇਲੇ ਦੇ ਜਿਹੜੇ ਪ੍ਰਬੰਧ ਠੀਕ ਕਰਨ ਵਾਸਤੇ ਹੁਣ ਇੰਨੀ ਜਨਤਾ ਆਉਂਦੀ, ਉਹਨਾਂ ਨੂੰ ਵਹੀਕਲ ਖੜ੍ਹੇ ਕਰਨ ਵਾਸਤੇ ਵੀ ਜਗ੍ਹਾ ਚਾਹੀਦੀ ਹੈ। ਕਿੰਨਾ ਕਿਸੇ ਦਾ 40 40 50 50 ਹਜ਼ਾਰ ਰੁਪਏ ਦਾ ਮੋਟਰਸਾਈਕਲ ਹੈ, ਉਹਨੂੰ ਜਿਹੜਾ ਹੈ ਉਹ ਚੋਰੀ ਹੋ ਜਾਂਦਾ ਤਾਂ ਸਰਕਾਰ ਦੀ ਵੀ ਬਦਨਾਮੀ ਹੁੰਦੀ ਹੈ। 10-10 ਰੁਪਈਏ ਜਿਹੜਾ ਹੈਗਾ ਉਹ ਵਹੀਕਲ ਦੀ। ਦੂਜੇ ਪਾਸੇ ਜਿਹੜਾ ਮੇਲਾ ਹੈ ਉਹਦੇ 'ਚ ਸ਼ਰਾਰਤੀ ਅਨਸਰ ਵੀ ਜਾਂਦੇ ਆ, ਲਾਂਭੇ ਆਉਂਦੇ ਆ, ਬਿਨਾਂ ਫਾਲਤੂ ਗੇੜਾ ਕੱਢਦੇ ਫਿਰਦੇ ਆ। ਤਾਂ ਉਹ ਸਿਰਫ 10, ਪਹਿਲੀ ਸਰਕਾਰਾਂ ਦੇ ਵਿੱਚ ਇਹ ਪਰਚੀ ਕਾਫੀ ਜ਼ਿਆਦਾ ਸੀ, ਪਰ ਅਸੀਂ ਆ ਕੇ ਘੱਟ ਕਰਤੀ, ਸਿਰਫ ਇੱਕ ਲੱਗੇ ਵੀ ਪਰਚੀ ਲੱਗਦੀ ਆ, 10 ਰੁਪਏ ਦੀ ਪਰਚੀ ਆ ਮੇਲਾ ਦੇਖਣ ਵਾਸਤੇ।
10 ਜਾਣੇ ਜਾ ਸਕਦੇ 100 ਰੁਪਏ 'ਚ, ਤੁਸੀਂ ਪੁੱਛਿਆ ਸੀ।
ਅਤੇ ਦੂਜੀ ਗੱਲ ਇਸ ਵਾਰੀ ਅਸੀਂ ਹੋਰ ਕਰ ਰਹੇ ਹਾਂ, ਜਿਹੜੀਆਂ ਪੁਰਾਤਨ ਖੇਡਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਆ, ਬਿੱਲ ਪਾਸ ਕੀਤਾ ਪੰਜਾਬ ਸਰਕਾਰ ਨੇ, ਤਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਲਦਾਂ ਦੀਆਂ ਦੌੜਾਂ ਜਾਂ ਹੋਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਵਿੱਚੋਂ ਹੋ ਸਕੀਆਂ, ਅਵੇਲੇਬਲ ਹੋ ਸਕੇ, ਉਹ ਵੀ Faridkot ਦੇ ਦਰਸ਼ਕਾਂ ਨੂੰ ਅਸੀਂ ਦਿਖਾਵਾਂਗੇ।
100 ਜਾਣੇ।
ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਹਾਂ, ਬੈਲਾਂ ਦੀਆਂ ਦੌੜਾਂ ਜਾਂ ਜੋ ਵੀ ਹੋ ਸਕਦਾ ਹੋਇਆ ਉਹ ਕਰਾਵਾਂਗੇ। ਉਹ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਟੋਏ ਭਰ ਰਹੇ ਹਾਂ, ਤੇ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆਇਆਂ ਤੇ ਕਾਫੀ ਟੋਏ ਭਰਤੇ ਸੀ, ਤੇ ਹੁਣ ਉਹਦੇ 'ਚ ਕੀ ਕਾਰਨ ਬਣਿਆ ਵੀ 100 mm ਦੀ ਪੰਜਾਬ ਦੇ ਵਿੱਚ ਇਕੱਲੀ ਟਾਇਲ ਜੇ ਲੱਗ ਰਹੀ ਹੈ ਤਾਂ ਉਹ Faridkot 'ਚ ਲੱਗ ਰਹੀ, ਕਿਤੇ ਨਹੀਂ ਲੱਗੀ।
ਸਾਡੇ ਵੀ ਲੱਗ ਰਹੀ ਹੈ ਜੀ ਜੈਤੋ।
ਉਹ Faridkot 'ਚ ਹੀ ਲੱਗ ਰਹੀ। ਤਾਂ ਉਹ ਜਿਹੜੀ ਆ ਉਹ ਟਾਇਲ ਦੀ ਸ਼ਾਰਟੇਜ ਆ ਗਈ ਸੀ, ਆਰਡਰ ਦੇ ਕੇ ਦੁਬਾਰਾ ਬਣਾਈ, ਕਿਉਂਕਿ ਟੈਂਡਰ ਇਹ ਤਿੰਨ ਲੱਗਿਆ ਢੋਡੀ ਵੱਖਰੇ ਵੱਖਰੇ ਰੂਪ ਦੇ ਵਿੱਚ, ਤਾਂ ਤੀਜਾ ਟੈਂਡਰ ਜੋ ਲੱਗਿਆ ਉਹ ਲੋਕ ਟਾਇਲ ਘੱਟ ਸੀ ਤੇ ਉਹ ਛੇਤੀ ਜਦੋਂ ਆ ਗਿਆ।
ਪੁਲ ਚੱਲ ਪੈਣਗੇ ਸਾਰੇ?
ਪੁਲ ਚਲਾਵਾਂਗੇ ਜੀ, ਮੁੱਖ ਮੰਤਰੀ ਸਾਹਿਬ ਚਲਾ ਕੇ ਜਾਣਗੇ ਪੁਲ।
ਪੁਲ।